ਹਾਂਜੀ, ਅੱਜ ਆਪਾਂ ਇੱਕ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਜੀ। ਨਵੀਂ ਰੈਸਪੀ ਲੈ ਕੇ ਆਏ ਹਾਂ, ਅਰਬੀ ਦੀ ਫਰਾਈ ਤਰੀ ਵਾਲੀ ਸਬਜ਼ੀ। ਤੇ ਇਹ ਬੜੀ ਆਸਾਨ ਹੈ ਜੀ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਮੋਟੀ ਮੋਟੀ ਅਰਬੀ ਲੈ ਲੈਣੀ ਆ। ਅਸੀਂ ਅੱਧਾ ਕਿਲੋ ਅਰਬੀ ਲਈ ਆ ਤੇ ਇਸ ਨੂੰ ਧੋ ਕੇ ਤੁਸੀਂ ਛਿੱਲ ਲੈਣਾ ਜੀ। ਤੁਸੀਂ ਚਾਹੋ ਤਾਂ ਇਸ ਦੇ ਪੀਸ ਕਰਕੇ ਫਰਾਈ ਕਰ ਲਓ, ਤੁਸੀਂ ਚਾਹੋ ਤਾਂ ਇਹਨੂੰ ਸਾਬਤ ਹੀ ਫਰਾਈ ਕਰ ਲਓ, ਪਰ ਫਰਾਈ ਇਹਨੂੰ ਹਾਫ ਕਰਨਾ, ਪੂਰੀ ਨਹੀਂ ਕਰਨਾ ਜੀ। ਤੇ ਆਪਾਂ ਕਰ ਤੇਲ ਕਰ ਲਿਆ ਗਰਮ ਜੀ। ਹਲਕਾ ਜਿਹਾ ਸਰ੍ਹੋਂ ਦਾ ਤੇਲ ਲੈਣਾ, ਤੁਸੀਂ ਜਿਹੜਾ ਮਰਜ਼ੀ ਲੈ ਲਿਓ, ਰਿਫਾਇੰਡ ਲੈ ਲਿਓ, ਪਰ ਅਸੀਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ। ਇਸ ਨੂੰ ਹਲਕਾ ਜਿਹਾ, ਹਲਕੀ ਜਿਹੀ ਆਂਚ 'ਤੇ ਅਤੇ ਹਲਕਾ ਜਿਹਾ ਬਰਾਊਨ ਕਰਨਾ ਜੀ। ਇਹਦਾ ਚਿੱਟਾਪਣ ਖਤਮ ਨਹੀਂ ਹੋਣਾ ਚਾਹੀਦਾ ਜੀ। ਇਹਨੂੰ ਪੰਜ ਸੱਤ ਮਿੰਟ ਫਰਾਈ ਕਰਨਾ ਜੀ ਬਸ, ਜ਼ਿਆਦਾ ਨਹੀਂ। ਅਤੇ ਇਸ ਨੂੰ ਚੈੱਕ ਕਰ ਲਿਓ ਛੁਰੀ ਦੀ ਮਦਦ ਨਾਲ, ਚਾਹੇ ਚਮਚੇ ਨਾਲ ਫੇਹ ਕੇ ਦੇਖ ਲਿਓ, ਮਾੜੀ ਜਿਹੀ ਸੋਫਟ ਹੋ ਜੇ ਅਤੇ ਇਹਨੂੰ ਤੁਸੀਂ ਕੱਢ ਲੈਣਾ ਜੀ, ਕੜਾਹੀ 'ਚੋਂ ਕੱਢ ਲੈਣਾ ਅਤੇ ਥੋੜ੍ਹਾ ਰੈਸਟ ਵਾਸਤੇ ਇੱਕ ਭਾਂਡੇ 'ਚ ਪਾ ਕੇ ਰੱਖ ਦੇਣਾ। ਆਪਣੀ ਅਰਬੀ ਤਿਆਰ ਹੋ ਗਈ ਹੈ ਫਰਾਈ ਹੋ ਕੇ ਜੀ, ਅਤੇ ਆਪਾਂ ਇਹਨੂੰ ਤੇਲ ਦੇ ਵਿੱਚੋਂ ਲਿਆ ਕੱਢ ਜੀ, ਹਲਕੀ ਹਲਕੀ ਆਂਚ 'ਤੇ। ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਪਹਿਲਾਂ ਤੇ ਗਰਮ ਤੇਲ ਦੇ ਵਿੱਚ ਜੀਰਾ ਪਾਇਆ, ਇੱਕ ਕੱਟਿਆ ਹੋਇਆ ਪਿਆਜ਼, ਥੋੜ੍ਹੀ ਜਿਹੀ ਅਦਰਕ ਅਤੇ ਲਸਣ। ਇਹਨੂੰ ਹਲਕਾ ਜਿਹਾ ਬਰਾਊਨ ਕਰਨਾ ਜੀ। ਦੋ ਤਿੰਨ ਕਲੀਆਂ ਆਪਾਂ ਲਸਣ ਦੀਆਂ ਹੋਰ ਪਾਈਆਂ। ਇਹਨੂੰ ਹਲਕਾ ਜਿਹਾ ਭੁੰਨਣਾ ਜਦੋਂ ਇਹਦੇ 'ਚ ਖੁਸ਼ਬੂ ਆਉਣ ਲੱਗ ਜਾਵੇ, ਕਿਉਂਕਿ ਆਪਾਂ ਇਹਦੀ ਗ੍ਰੈਂਡ ਕਰਕੇ ਇਹਨੂੰ ਪੇਸਟ ਬਣਾਉਣਾ ਜੀ, ਅਤੇ ਇਸ ਕਰਕੇ ਇਹਨੂੰ ਹਲਕਾ ਜਿਹਾ ਬਰਾਊਨ ਕਰਨਾ, ਕੱਚਾਪਣ ਦੂਰ ਹੋ ਜਾਵੇ ਬਸ ਇਹਦਾ। ਅਤੇ ਖੁਸ਼ਬੂ ਜਦੋਂ ਆਉਣ ਲੱਗ ਜਾਵੇ, ਮਿੰਨੀ ਮਿੰਨੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਉਦੋਂ ਤੁਸੀਂ ਇਹਨੂੰ ਇੱਕ ਮਿਕਸੀ ਜਾਰ 'ਚ ਪਾ ਕੇ ਅਤੇ ਗ੍ਰੈਂਡ ਕਰ ਲੈਣਾ। ਆਪਾਂ ਪਾਤਾ ਟਮਾਟਰ ਇਹਦੇ 'ਚ ਇੱਕ ਕੱਟਿਆ ਹੋਇਆ ਜੀ, ਉਹ ਲਾਸਟ 'ਤੇ ਪਾਉਣਾ ਜੀ। ਅਤੇ ਇਹਨੂੰ ਹਲਕਾ ਜਿਹਾ ਭੁੰਨਣਾ ਜੀ, ਇਹਦਾ ਛਿਲਕਾ ਥੋੜ੍ਹਾ ਜਿਹਾ ਨਰਮ ਹੋ ਜੇ। ਅਤੇ ਆਪਣਾ ਜਿਹੜਾ ਪੇਸਟ ਤਿਆਰ ਕਰਨ ਵਾਸਤੇ ਮਸਾਲਾ ਤਕਰੀਬਨ ਤਿਆਰ ਹੋ ਗਿਆ ਜੀ। ਅਤੇ ਆਪਾਂ ਇਹਨੂੰ ਨਾ ਮਿਕਸੀ 'ਚ ਪਾ ਕੇ ਅਤੇ ਗ੍ਰੈਂਡ ਕਰ ਲਾਂਗੇ ਜੀ, ਇੱਕ ਪੇਸਟ ਬਣਾ ਲਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਤੜਕਾ ਲਾਵਾਂਗੇ ਜੀ।
ਤੁਸੀਂ ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਇਸ ਤਰ੍ਹਾਂ ਹੀ ਇਸ ਨੂੰ ਭੁੰਨਣਾ, ਹਲਕਾ ਜਿਹਾ ਭੁੰਨਣਾ, ਕੱਚੇਪਣ ਦਾ ਜਿਹੜਾ ਕੱਚਾਪਣ ਹੈ ਉਹ ਦੂਰ ਹੋ ਜੇ ਬਸ, ਪਿਆਜ਼ ਦਾ, ਟਮਾਟਰ ਦਾ। ਅਤੇ ਆਪਾਂ ਪੇਸਟ ਬਣਾ ਕੇ ਇਹਦਾ ਹੁਣ ਤੜਕਾ ਲਾਉਣ ਲੱਗੇ ਹਾਂ। ਇਹਨੂੰ ਪਿਆ ਜੋ ਕੁਛ ਵੀ ਤੁਸੀਂ ਪਾਉਣਾ ਉਹ ਪਾ ਸਕਦੇ ਹੋ ਹੋਰ ਇਹਦੇ 'ਚ। ਅਤੇ ਲੂਣ, ਗਰਮ ਮਸਾਲਾ ਸਵਾਦ ਅਨੁਸਾਰ,
और तुमने तो बेसिक तैयारी भी नहीं की है, क्योंकि एक बात समझो, उन्हें बुलाने के लिए सिर्फ एक इनविटेशन काफी नहीं होगा।
ਅਤੇ ਕਸੂਰੀ ਮੇਥੀ।
बिल्कुल सही कह रहे हैं। L I T C, M O E F और के सी एस के लोगों के साथ ढंग से पेश आओ।
ਅਤੇ ਜਦੋਂ ਹਲਕਾ ਜਿਹਾ ਭੁੱਜ ਜੇ ਅਤੇ ਉਦੋਂ ਆਪਾਂ ਇਹਦੇ ਵਿੱਚ ਜਿਹੜੀ ਫਰਾਈ ਕੀਤੀ ਹੋਈ ਅਰਬੀ ਆ ਉਹ ਪਾ ਦੇਣੀ ਹੈ ਜੀ। ਅਤੇ ਇਸ ਨੂੰ ਚੰਗੀ ਤਰ੍ਹਾਂ ਮਿਲਾਉਣਾ ਤਾਂ ਜੋ ਅਰਬੀ ਦੇ ਨਾਲ ਆਪਣਾ ਮਸਾਲਾ ਜਿਹੜਾ ਪੇਸਟ ਹੈ ਉਹ ਲੱਗ ਜਾਵੇ। ਅਤੇ ਹਲਕਾ ਜਿਹਾ ਦੋ ਮਿੰਟ ਵਾਸਤੇ ਇਹਨੂੰ ਭੁੰਨਣਾ ਤਾਂ ਜੋ ਜੋ ਆਪਾਂ ਅਰਬੀ ਥੋੜ੍ਹੀ ਜਿਹੀ ਨਰਮ ਰੱਖ ਰੱਖੀ ਸੀ ਨਾ, ਉਹ ਥੋੜ੍ਹੀ ਜਿਹੀ ਹੋਰ ਨਰਮ ਹੋ ਜਾਏਗੀ। ਇਹਨੂੰ ਫੇਹ ਕੇ ਦੇਖ ਲੈਣਾ ਚਮਚੇ ਦੀ ਮਦਦ ਨਾਲ, ਚਾਹੇ ਕੜਛੀ ਦੀ ਮਦਦ ਨਾਲ ਇਹਨੂੰ ਫੇਹ ਕੇ ਦੇਖ ਲੈਣਾ। ਅਤੇ ਉਸ ਤੋਂ ਬਾਅਦ ਇਹਦੇ 'ਚ ਅੱਧਾ ਗਲਾਸ ਪਾਣੀ ਦਾ ਪਾ ਦੇਣਾ ਜੀ। ਅਤੇ ਇਹਨੂੰ ਲਗਭਗ ਤੁਸੀਂ ਦਸ ਮਿੰਟ ਮਿੱਠਾ ਮਿੱਠਾ ਸੇਕ ਲਵਾਉਣਾ ਜੀ, ਹਲਕੀ ਹਲਕੀ ਆਂਚ 'ਤੇ ਇਹਨੂੰ ਦਸ ਮਿੰਟ ਪਕਾਉਣਾ ਜੀ, ਤਾਂ ਜੋ ਜੋ ਪਾਣੀ ਹੈ ਉਹ ਅਰਬੀ ਸੋਖ ਲਵੇ ਅਤੇ ਆਪਣਾ ਜਿਹੜਾ ਪੇਸਟ ਹੈ ਉਹ ਗਾੜ੍ਹਾ ਹੋ ਜਾਵੇ। ਅਤੇ ਲਓ ਜੀ, ਤਿਆਰ ਹੈ ਆਪਣੀ ਅਰਬੀ ਦੀ ਤਰੀ ਵਾਲੀ ਸਬਜ਼ੀ। ਅਤੇ ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਜਿਵੇਂ ਵੀ ਖਾਣਾ ਖਾ ਸਕਦੇ ਹੋ। ਪੈਂਦਾ ਭੁਲੇਖਾ ਫਿਰ ਚਿਕਨ ਵਰਗਾ, ਕਿਉਂਕਿ ਇਹ ਇੱਕ ਚਿਕਨ ਟਾਈਪ ਅਰਬੀ ਦੀ ਸਬਜ਼ੀ ਹੈ ਜੀ।